ਅੱਗੇ ਇਹ ਕਿਹੜਾ ਛੱਡ ਦਿਓ ਮੈਂ ਕਿਸਾਨ ਆ ਮੈਂ ਖਾਣ ਵਾਲੀ ਫੂਕੋ ਤੇ ਮੈਂ ਆਪ ਦਾ ਆਪ ਦੇ ਲਈ ਪਹੁੰਚਾ ਕਿਉਂਕਿ ਜਦੋਂ ਸਾਡੇ ਲੋਕਾਂ ਦੀ ਸੁਵਿਧਾ ਬਣ ਗਈ ਅਸੀਂ ਸਾਡੀ ਸੋਚ ਦੇ ਵਿੱਚ ਫਰਕ ਹੈ ਤੁਸੀਂ ਅਸੀਂ ਉਹਨਾਂ ਲਈ ਸਪੋਰਟ ਨਹੀਂ ਪਹੁੰਚਾ ਅਸੀਂ ਉਹਨਾਂ ਲਈ ਸਪੋਰਟ ਨਹੀਂ ਪਹੁੰਚਾ ਸੀ ਆਪਣੇ ਲਈ ਪਹੁੰਚ ਆਪਣੇ ਪੰਜਾਬ ਲਈ ਪਹੁੰਚਿਆ ਆਪਣੀ ਮੁੱਢਲੀ ਮੋਟੇ ਆਪਣੇ ਭਾਗਾਂ ਲਈ ਪਹੁੰਚਿਆ ਸਾਡਾ ਸਵਦਾ ਪਹੁੰਚਣਾ ਫਰਕ ਫਰਕ ਹੈ ਸਾਡੇ ਲੋਕਾਂ ਦੀ ਸੋਚ ਬੜੀ ਉੱਚੀ ਹੁੰਦੀ ਹੈ ਮੈਂ ਕੀ ਲੈਣਾ ਜਿੱਦ ਤੇ ਸੋਚ ਸਾਡੀ ਨਿਕਲਦੀ ਕਿ ਨਾ ਅਸੀਂ ਰਾਜਨੀਤਿਕ ਪਾਰਟੀ ਤੋਂ ਬਾਹਰਾਂਗੇ ਆਪਣੇ ਪੰਜਾਬ ਲਈ ਲੱਗ ਲੱਗੇ ਆਪਣੀ ਦਿੱਲੀ ਲੱਗ ਲੱਗੇ ਉਹ ਦਿਨ ਪੰਜਾਬ ਦੁਨੀਆਂ ਤੇ ਰਾਸ਼ਟਰ ਦੁਨੀਆਂ ਤੇ ਅਸੀਂ ਸਾਡਾ ਪੰਜਾਬ ਆ ਰਾਜ ਦੁਨੀਆਂ ਦੇ ਨਾਲ ਦਾ ਹੈ ਤੇ ਉਹ ਪਾਰਟੀ ਉਹ ਪਾਰਟੀ ਸਿੱਧੇ ਪਾਰਟੀ ਨੇ ਨਾ ਨਾ ਸਾਡਾ ਪੰਜਾਬ ਆ ਸਾਡੀ ਮਿੱਟੀ ਆ ਸੀ ਇਹਦੇ ਲਈ ਆਏ ਆ ਤੁਸੀਂ ਪਾਰਟੀਆਂ ਦੀ ਗੱਲ ਕਰਦੇ ਹੋ ਕੋਈ ਹੋਰ ਵੀ ਪਾਰਟੀ ਵੀ ਸੀ ਜਿਹੜੀ ਆ ਕੇ ਆਪ ਜੀ ਰੁਕ ਜੇ ਤੁਸੀਂ ਮਕਿਆ ਮੈਨੂੰ ਇਹਨਾਂ ਬਾਰੇ ਸਾਰਿਆਂ ਬਾਰੇ ਪਤਾ ਹੈ ਬਈ ਹਾ ਸਾਰਾ ਪਤਾ ਪਰ ਪਰ ਇਹ ਇਲੀਟਰਾਂ ਨੂੰ ਕਿਹੜੀਆਂ ਪਾਰਟੀਆਂ ਨੇ ਕੱਲ ਗਏ ਸਾਰੇ ਬੋਲੂਣੇ ਕਿਹੜੇ ਕਿਹੜੇ ਮੰਨਿਆ ਰਸਤੇ ਕਿੰਨਾ ਲੀਟਰ ਇੱਥੇ ਮਰੇ ਆ ਥੋੜਾ ਐਮਐਲਏ ਮਰੇ ਆ ਵੀ ਤਾਂ ਮਰੇ ਇਹ ਤਾਂ ਚੁਸਮੇ ਦੇ ਯਾਰ ਨੇ ਇਹ ਚੁਸਮੇ ਦੇ ਯਾਰਾਂ ਨਾਲ ਮੇਰੀ ਬਹੁਤ ਸਖਤ ਨਾ ਜਿੱਦ ਨਹੀਂ ਕਿ ਪੰਜਾਬ ਦੀ ਮਰਦ ਨੂੰ ਪੁਰਸਕਰਨਗੇ ਫਿਰ ਉਹਨਾਂ ਨੂੰ ਕੁਝ ਕੰਮ ਕਰਨਾ ਬਹੁਤ ਨਾ ਮਿਲਦਾ ਮੇਰੇ ਬੋਲੇ ਹਾਂ ਜੀ ਤੁਹਾਨੂੰ ਫੇੜ ਫੇੜ ਸਾਰੇ ਮੇਰੀ ਕਰਫੂ ਕਿਹੜਾ ਨਹੀਂ ਕੇਂਦਰ ਨਾਲ ਮਿਲ ਕੇ ਕਿਹੜਾ ਸਾਰੇ ਨੂੰ ਉਹ MLA ਬਣਦਾ ਪੂਰੇ MP ਬਣਦਾ ਸਾਰੇ ਪੰਜਾਬ ਲਈ ਖੜਦਾ ਹੈ ਪੂਰੇ ਪੰਜਾਬ ਲਈ ਖੜਦਾ ਨੀਗਾ ਗੱਲੀ ਪੂਰੀ ਦਾ ਸਾਰੇ ਹਰ ਕਿਸੇ ਵੀ ਨਹੀਂ ਹੈਗਾ ਅੱਡਾ ਆ ਖੜੇ ਨੇ ਨੌਜਵਾਨ ਆ ਖੜੇ ਨੇ ਲੋਕ ਪੰਜਾਬ ਦੇ ਇਧਰ ਆ ਕੇ ਗੱਲਾਂ ਕਰਾ ਸਾਰੀ ਨਾਲ ਕੇ ਇਸ ਪੱਖੋਂ ਦਾ ਮੇਰੀ ਦਾ ਬਹੁਤ ਬਹੁਤ ਧੰਨਵਾਦ ਬਹੁਤ ਆਵਾਜ਼ ਪੁਚਾ ਰਹੇ ਹਾਂ ਮੈਂ ਪੰਜਾਬ ਦੇ ਨੌਜਵਾਨ ਨੂੰ ਇੱਕ ਗੱਲ ਕਹਿਣਾ ਚਾਹਣਾ ਨੌਜਵਾਨੋ ਇਹ ਪੰਜਾਬ ਦਿੰਦਾ ਹੀ ਹੈ ਤੁਹਾਡੀ ਲੜਾਈ ਹੈ ਆਪਾਂ ਆ ਕੇ ਸਾਰੇ ਸਿਰ ਦੇ ਇਹ ਆਪਾਂ ਜਿਹੜੇ ਆਪਣੇ ਪੰਜਾਬ ਨੂੰ ਆਪਣਾ ਖਤਮ ਕਰਦੇ ਆਂ ਕੁਝ ਚਾਲਾਂ ਕਰ ਰਹੇ ਨੇ ਨਸ਼ੇ ਦਾ ਡੋਗਾ ਨੂੰ ਆਪਾਂ ਤੇ ਆ ਗਈ ਹੈ ਭਰਾ ਬਾਈ ਨੂੰ ਕਰ ਲਉਣੀ ਹੈ ਇਹ ਆ ਰਾਜਨੀਤਿਕ ਪਾਰਟੀ ਦਾ ਖੜਾ ਚ ਰਿਹਾ ਪੰਜਾਬ ਲਈ ਲਈ ਜਰ ਮੇਰੇ ਉੱਤਰ ਜਿਹੜਾ ਪੰਜਾਬ ਅੱਜ ਪੰਜਾਬ ਦੇ ਵਿੱਚ ਕੀ ਹੈ ਪੰਜਾਬ ਦਾ ਖਾਣ ਪ੍ਰਵਾਸ ਪੰਜਾਬ ਦਾ ਸਭ ਤੋਂ ਵੱਡੀ ਸਮੱਸਿਆ ਹੈ ਕਿਹੜਾ ਕਿ ਮਾਮਲਾ ਹੈ ਕਿ ਪੰਜਾਬ ਰਾਜ ਨੂੰ ਮਾਪਿਆ ਦਾ ਮਸਲਾ ਹੈ ਆਈਟੇ ਕਰੋ ਮਾਪੇ ਦੇ ਗਾਂਵ ਤੋਂ ਬੰਦਾ ਮੁੰਡੇ ਹੀ ਇਹ ਕਿੰਨਾ ਸਮੱਸਿਆ ਨਾ ਪੰਜਾਬ ਦੀ ਇਸ ਕਰਕੇ ਇਹ ਕੰਨਾਂ ਲਈ ਪੰਜਾਬ ਦੇ ਮਾਰੇ ਤੇ ਆ ਦੇ ਲਈ ਬਾਈ ਦਾ ਨਾ ਸੂਤਰ ਦੀਆਂ ਨੂੰ ਪੰਜਾਬ ਦੇ ਲੋਕਾਂ ਤੋਂ ਡਰ ਰਹੇ ਲੋਕਾਂ ਦੀ ਏਕਤਾ ਤੋਂ ਡਰ ਰਹੀ ਹੈ ਇਹ ਉਹ ਕੌਮ ਆ ਜਿਹੜੀ ਇੱਥੇ ਖੜੀ ਹੈ ਜਿਹਨੇ ਕਿ ਪਹਿਲਾਂ ਮੁਗਲਾਂ ਤੋਂ ਜਦ ਕਰਵਾਇਆ ਜਦੋਂ ਉਜਾਦ ਕਰਾਇਆ ਗੁਰੂ ਗੋਬਿੰਦ ਸਿੰਘ ਜੀ ਤੋਂ ਕੱਢ ਕੇ ਕਾਰਨ ਨਿਹਾਣ ਨਹੀਂ ਹਾਲੋ ਜਾਈ ਸਮਝੋ ਮਹਾਰਾਣੀ ਦਾ ਬੋਲੇ ਸੁਨਹਾਰਾ ਸਿਆਣਪ ਕਰਕੇ ਮੋੜੀ ਗੱਲ ਸਮਝ ਲੈ ਵੀ ਭਰਾਵਾ ਇਹਨਾਂ ਨੇ 90% ਮਹਾਰਾਣੀ ਦੇ ਸ਼ੇਅਰ ਨੂੰ ਟੌਕ ਰੱਖੀਆਂ ਨਗੀਆਂ ਜੇ ਅੱਜ ਤਰੰਗਾ ਚੁੱਕਦਾ ਤਾਂ ਪੰਜਾਬੀਆਂ ਕਰਕੇ ਕਿਸੇ ਕੰਮ ਕਰ ਕੋ ਜੂ ਤਾਂ ਨਹੀਂ ਤੇ ਤੇ ਚੀਨ ਆ ਨਾ ਜਿਹੜਾ ਚੀਨ ਹੈ ਤੇ ਇਹ ਹਿਸਾਬ ਨਾਲ ਆਲਾ ਵੀ ਕਾਮ ਨੂੰ ਤੇ ਨੰਗਾ ਕਰ ਦੂਗੀ ਹਾਂ ਆਹ ਪੋਜਿਆ ਚਾਲਾ ਬੰਦ ਕਰਦੇ ਜਿਹੜਾ ਬਾਟਰ ਲਾਈਨ ਇਹ ਨਾਲ ਅਗਰ ਉਹ ਨਾ ਪੱਟਦੇ ਜਿਹੜਾ ਲੋਕ ਸਾਡੇ ਲੋਕ ਜਿਹੜੇ ਹੱਕ ਮੰਗਦੇ ਸਾਡੇ ਲੋਕਾਂ ਦੇ ਹੱਕ ਜੇ ਉਹਦੇ ਨਹੀਂ ਹੱਕ ਦੇਗਾ ਤਾਂ ਤੁਹਾਨੂੰ ਕੌਣ ਵਾਲੇ ਸਮਝੋਗੇ ਸਾਡੇ ਹੱਕ ਨੂੰ ਜੀ ਮੇਰੀ ਗੱਲ ਸੁਣੋ ਮੈਂ ਕੋਈ ਅੱਜ ਤੱਕ ਨੂੰ ਲੜ ਰਿਹਾ ਮੇਰਾ ਦਾਦੇ ਨੇ ਮੇਰੀ ਸੁਣਦੀ ਹੋਈ ਗੱਲ 80 ਸਾਲ ਦੀ ਕਹਾਣੀ ਸੇਵਾ ਕੀਤੀ ਹੈ ਜਿੰਨੇ ਜਦੋਂ ਦਾ ਮੈਂ ਜਵਾਨ ਹੋਇਆ ਉਹਦਾ ਮੇਰੇ ਹੱਥ ਵਿੱਚ ਕਸਾਨੂੰ ਦਾ ਝੰਡਾ ਹੈ ਜੇ ਪਹਿਲਾ ਕਲਾਕਾਰ ਸਿੰਗਰ ਸੀਗੇ ਚਲੋ ਮੈਂ ਇੱਕ ਕਲਾਕਾਰ ਵੀ ਰਿਹਾ ਹਾਂ ਪੰਜਾਬ ਦੀ ਜਵਾਨੀ ਨੂੰ ਪੁੱਛ ਲਿਓ ਸਭ ਤੋਂ ਪਹਿਲਾਂ ਜੇ ਪੰਜਾਬ ਦੀ ਜਵਾਨੀ ਨੂੰ ਕਿਸਾਨ ਦੁਨੀਆ ਬਾਰੇ ਕਿਸਾਨੀ ਬਾਰੇ ਦੱਸਿਆ ਤਾਂ ਕਿਹਨੇ ਦੱਸਿਆ ਇਹ ਮੇਰੇ ਸਾਥ ਕਈ ਸਾਲਾਂ ਨਾਲ ਮੇਰੇ ਹੱਥ ਵਿੱਚ ਝੰਡਾ ਹੈ ਪਿਛਲਾ ਅੰਦੋਲਨ ਚੱਲਿਆ ਮੈਂ ਘੜਮੇ ਚੁਰਮੇ ਦਿਨ ਘਰੇ ਗਿਆ ਹਾਂ ਪਿਛਲੇ ਬੋਲਣ ਦੇ ਵਿੱਚ ਬੋਲਣ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਉਹ ਲੜਾਈ ਸ਼ੁਰੂ ਹੋ ਗਈ ਸਾਚਕੀ ਮੁੱਢੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੇ ਪਹਾਣਾ ਕਿਸਾਨ ਆਏ ਕਿਉਂਕਿ ਕਿਸਾਨ ਦਾ ਪੁੱਤ ਹੈ ਇੱਕ ਮਜ਼ਦੂਰ ਦਾ ਪੁੱਤ ਹੈ ਆਪਣੀ ਪਸੰਦ ਦੀ ਆਪਣੀ ਮਜ਼ਦੂਰੀ ਲਈ ਆਇਆ ਹੈ ਹਰ ਇੱਕ ਬੰਦੇ ਨੂੰ ਸੋਚਣੀ ਚਾਹੀਦੀ ਇਹ ਲੀਡਰ ਦੀ ਵਿਚ ਸੋਚ ਹੋਣੀ ਚਾਹੀਦੀ ਹੈ ਕਲਾਕਾਰ ਦੀ ਸੋਚ ਹੋਣੀ ਚਾਹੀਦੀ ਹੈ ਵਿੱਚ ਆਏ ਕਹਿੰਦੇ ਅਸੀਂ ਕਿਸਾਨਾਂ ਨੂੰ ਸਪੋਰਟ ਕਰਨ ਆਏ ਤੁਸੀਂ ਅੰਨ ਜਿੱਤਾ ਖਾਣ ਨੂੰ ਰੁਕਾਉਂਦੇ ਹੋ ਇਸ ਕਰਕੇ ਸੌਂਪਲੇ ਕਿਸ ਆਪਣਾ ਘਟ ਲਈ ਆਪਣੇ ਪੇਟ ਲਈ ਆਏ ਹੈ ਹੈਨਾ ਏ ਪੰਜਾਬ ਨੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਇੱਥੇ ਦਾ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਨਾ ਪੰਜਾਬ ਦੇ ਵਿੱਚ ਜਿਹੜੇ ਰਾਜਨੀਤਿਕ ਲੀਟਰ ਪ੍ਰੋਪੋ ਕੰਨਾ ਚਲਾਉਂਦੇ ਨੇ ਕਿਸਾਨਾਂ ਦੇ ਮਜ਼ਦੂਰਾਂ ਨੂੰ ਪਾੜਨ ਦਾ ਕਿਸਾਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਜਿਹੜਾ ਪੰਜਾਬ ਦਾ ਜਿਹੜਾ ਕਰਜ਼ਾ ਹੈ ਕਿਸਾਨਾਂ ਦੇ ਕਰਜ਼ੇ ਦੇ ਨਾਲ ਮਜ਼ਦੂਰਾਂ ਦੇ ਕਰਜ਼ੇ ਦੀ ਵੀ ਲੀਕ ਮਾਰੀ ਜਾਵੇ ਜਿਹੜੀ ਸਣੀ ਸਾਡੀ ਮਾਰ ਕਰ ਹੁਣ ਇਹ ਚੀਜ਼ ਦੇਖੋ ਵੀ ਇਹ ਕਹਿੰਦੇ ਮਿੱਤਰ ਜਿਹੜੇ ਹੁਣ ਲੀਡਰ ਨੇ ਜਿਹੜਾ ਹੁਣ ਲੋਕਾਂ ਦਾ ਇੱਥੇ ਬਹੁਤ ਵੱਡੇ ਵੱਡੇ ਜਿਹੜੇ ਭਾਜਪਾ ਦੇ ਆਪ ਕੋਲ ਸਵਾਲ ਹੁੰਦਾ ਕਿ ਅਸੀਂ ਕਰਜ਼ਾ ਕਿਵੇਂ ਮਾਫ਼ ਕਰ ਦਈਏ ਅਸੀਂ ਕਿਵੇਂ ਪੰਜਾਬ ਦੇ ਸਨਾਂ ਬਹੁਤ ਬਹੁਤ ਲੋਕਾਂ ਦਾ ਕਰਜ਼ਾ ਮਾਫ਼ ਕਰ ਦਈਏ ਜਦੋਂ ਬਿਜ਼ਨਸਮੈਨਾਂ ਦਾ ਕਰੋੜਾਂ ਅਰਬਾਂ ਰੁਪਇਆ ਮਾਫ਼ ਕਰਤਾ ਜਿੰਨਾ ਸਰਪੇ ਕਿਸਾਨਾਂ ਦੇ ਸਰਪੇ ਮਜ਼ਦੂਰਾਂ ਦੇ ਸਰਪੇ ਦੇ ਚੱਲ ਰਹੀ ਬੜਾ ਕਰਜ਼ਾ ਮਾਫ਼ ਨਹੀਂ ਕਰ ਸਕਦੇ ਇਹ ਸੋਚਣ ਵਾਲੀ ਗੱਲ ਹੈ ਜਿਹੜਾ ਲੀਡਰ ਇਹ ਬੋਲਦੇ ਨੇ ਜਿਹੜੇ ਗੱਲਾਂ ਕਰਦੇ ਨੇਗੇ ਇਹ ਕਰਜ਼ਾ ਮਾਫ਼ ਕਰਨ ਨੂੰ ਕਿੰਨੀ ਕਮੇਡੀ ਗੱਲ ਹੈ ਇਹ ਸਾਡੀ ਮੁੱਖ ਮੰਗ ਹੈ ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਲੀਡਰ ਆਪ ਦੇ ਵਿੱਚ ਪਾਰਦੇ ਨੇ ਸਾਨੂੰ ਇਕੱਠੇ ਹੋ ਕੇ ਲੜਣਾ ਚਾਹੀਦਾ ਹੈ ਇੱਕ ਪਾਸੇ ਕਿਤੇ ਆਪ ਲੱਗ ਰਹੀ ਹੈ ਕਿ ਜਿਹੜੀ ਬੁਢਾਪੇ ਦੀ ਸਰਕਾਰ ਕਰਵਾ ਦੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਹੈ ਕਿ ਨਿਜੀ ਵਿੱਚ ਸਰਕਾਰ ਬਣਾਵਾਂਗੇ ਤਾਂ ਉਹ ਸੋਹਣੇ ਖਮਾ ਨਹੀਂ ਕਰਦੇ ਅਸੀਂ ਖਤਮ ਕਰਦੇ ਚਲਤ ਹੋਰ ਵੱਧ ਗਿਆ ਤਾਂ ਫਿਰ ਕਹਿ ਰਹੇ ਕਿ ਲੋਕ ਇਕੱਠੇ ਹੋਣਾ ਪੈਣੀ ਇਸ ਜੀਜੂ ਦੀ ਸਰਕਾਰ ਆਪਣੇ ਆਪਣੇ ਪ੍ਰੋਗਰਾਮ ਕਰਵਾ ਕੇ ਮੇਰੀ ਗੱਲ ਸੁਣੋ ਇਹੀ ਤਾਂ ਮੇਰੀ ਲੜਾਈ ਕੀ ਹੈ ਮੇਰੀ ਲੜਾਈ ਇਹ ਹੈ ਵੀ ਲੀਡਰ ਤੇ ਵੋਟਾਂ 'ਤੇ ਝੂਠ ਵਰਤਦੇ ਨੇ ਕੱਪ ਮਾਰਦੇ ਨੇ ਕੱਪ ਮਾਰ ਕੇ ਫਿਰ ਵੱਡੇ ਵੱਡੇ ਦੇ ਕਰਦੇ ਬਾਜੂ ਕੁਬਾ ਦੀ ਤਾਂ ਨਹੀਂ ਕਰਦੇ ਸਾਡੀ ਲਾਈਵ ਇਹ ਹੈ ਹੁਣ ਇਹ ਪੰਜਾਬ ਦੇ ਲੋਕ ਇਹ ਕਰ ਸਮਝਣ ਕਹਿੰਦੇ ਆ ਜੇ ਭਾਰਤ ਭੈਜੂਨੀ ਦੀ ਸਰਕਾਰਾਂ ਨੇ ਬਕਵਾਕ ਨਹੀਂ ਕਰਨੀ ਇੱਕ ਚੀਜ਼ ਸਮਝ ਲੈਣ ਇਹਦੇ ਮਾਇਆ ਜੇਲ੍ਹ ਦੇ ਵਿੱਚ ਇੱਕ ਚੀਜ਼ ਪੜੀ ਕੀ ਚੀਜ਼ ਪੜੀ ਕਿ ਜੇ ਜਿਹੜਾ ਰਾਜਨੀਤਿਕ ਲੀਡਰ ਹੈ ਕੋਈ ਐਮਐਲਏ ਕੋਈ ਐਮਪੀ ਹੈ ਕੋਈ ਮੁੱਖ ਮੰਤਰੀ ਹੈ ਉਹਨਾਂ ਦੇ ਘਰੇ ਮਰਜ ਉਹਨੂੰ ਕੋਈ ਦੁੱਖ ਨਹੀਂ ਹੁੰਦਾ ਉਹਦਾ ਪੁੱਤ ਮਰਜੇ ਤੇ ਧੀ ਮਰਜੇ ਉਹਨੂੰ ਦੁੱਖ ਨਹੀਂ ਹੁੰਦਾ ਜਦੋਂ ਉਹ ਕੁਰਸੀ ਜਾਂਦੀ ਓਦੋਂ ਦੁੱਖ ਹੁੰਦਾ ਹੈ ਇਸ ਕਰਕੇ ਪੰਜਾਬ ਦੇ ਲੋਕ ਇੱਕ ਚੀਜ਼ ਸਮਝ ਲੈਣ ਜਿਹੜੇ ਚੱਲੇ ਹੋਏ ਕਾਰਤੂਸਨਾਂ ਨੂੰ ਦੁਬਾਰੇ ਮੌਕਾ ਨਾ ਦੇਣ ਜੇ ਜਦੋਂ ਹੀ ਪੰਜਾਬ ਦੇ ਲੋ ਵੀਰੋ ਦੁਬਾਰੇ ਦੁਬਾਰੇ ਪੁੱਛੀਂਦੇ ਘਟਾਈ ਜਾਂਦੇ ਨੇ ਉਹ ਕਹਿੰਦਾ ਮੈਚ ਕਰਾ ਸੀ ਤਾ ਜੀ ਤੂੰ ਉਹ ਕਹਿੰਦਾ ਮੈਚ ਕਰਾ ਸੀ ਤੂੰ ਕਹਿੰਦਾ ਮੈਚ ਨਾ ਕਰਾ ਤੂੰ ਕੀ ਕੀਤਾ ਕੀਆ ਯਾਰ ਕੀਤਾ ਕੀਆ ਤੁਸੀਂ ਸਾਰੇ ਸਾਰੇ ਚੱਲੇ ਹੋ ਕਾਰਪੋਰੇਟ ਬਾਈ ਵਿਆਹ ਕਰਾ ਲਿਆ ਛੜਿਆ ਦੀ ਸਰਕਾਰ ਦੀ ਹਾਂ ਯਾਹੋ ਕੇ ਸਾਰੇ ਆਂਦੇ ਫਿਕਰ ਨਾ ਕਰੋ ਆਪਾਂ ਜਿਹੜੀ ਮੈਂ ਇਹ ਗੱਲ ਨੌਜਵਾਨੀ ਨੂੰ ਕਹਿਣਾ ਵੀ ਆਜੋ ਨੌਜਵਾਨੋ ਸਿਰ ਛੋੜ ਕੇ ਜਿਹੜੀ ਆਪਾਂ ਪੰਜਾਬ ਦੀ ਲੜਾਈ ਪੰਜਾਬ ਦੇ ਨੌਜਵਾਨ ਜਿਹੜੇ ਨਾਲ ਛੁੜਿਆ ਹੋਇਆ ਉਹ ਸੁਣਨਾ ਚਾਹੁੰਦੇ ਫਿਰ ਬੋਟ ਕੀ ਨੂੰ ਪਾਈਏ ਜੇ ਸਾਰੇ ਆਪੇ ਰੋਪ ਲੱਗਣਗੇ ਫਿਰ ਸਹੀ ਕੌਣ ਹੋਏਗਾ ਸਹੀ ਕੋਈ ਗੱਲ ਨਹੀਂ ਸਹੀ ਵੀ ਆਉਣਗੇ ਸਹੀ ਲੋਕ ਸਮਝਣਗੇ ਲੋਕਾਂ ਨੂੰ ਜਗਾ ਰਹੇ ਆ ਲੋਕਾਂ ਨੂੰ ਇਹ ਗੱਲ ਕਹਿ ਰਹੇ ਆ ਸਹੀ ਵੀ ਆਉਣਗੇ ਸਹੀ ਸਹੀਆਂ ਨੂੰ ਵੀ ਲੋਕ ਮੱਤਾਂ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਸ਼ਰਮਾ ਜੀ ਸ਼ਰਮਾ ਜੀ ਦਾ ਬੋਲ ਨਹੀਂ ਕਰ ਰਿਹਾ